ਲਓ ਜੀ, ਟਿੱਕੀਆਂ ਵੀ ਆਪਾਂ ਬਣਾ ਲਈਆਂ ਜੋ। ਆਹ ਆਪਣੀ ਦਾਲ ਬਣੀ ਪਈ ਆ, ਉਹ ਟਿੱਕੀ ਬਣ ਰਹੀ ਆ। ਇੱਧਰ ਦੇਖੋ ਆ। ਵਧੀਆ ਬਣੀ ਰਮਨ?
ਵਧੀਆ ਬਣੀ।
ਆ ਉਹ ਡੱਬਾ ਖਾਲੀ ਕਰ ਲਾ, ਉਹ ਜਿਹੜਾ ਰੈੱਡ ਜਿਹਾ ਨਾ, ਉਹਦੇ ਵਿੱਚ ਪਾ ਲਾ। ਆ ਉਹ ਆਲੂ ਵਾਲੇ ਜੀ। ਗੱਡੀ ਆਪਣੀ ਨਾ ਥੋੜ੍ਹੀ ਟੇਢੀ ਲੱਗੀ ਆ, ਉਹਦੇ ਚੱਕਰ 'ਚ ਨਾ ਅੱਜ ਤੇ ਇੱਧਰ ਨਾ ਸੁੱਟ ਲਈਂ ਤੇਲ।
ਸਾਡੇ ਕੋਲ ਨਾ ਪਕੌੜੇ ਕੱਢਣ ਵਾਲੀ ਨਹੀਂ ਆ, ਅਸੀਂ ਲਿਆਂਦੀ।
ਕਿਉਂ ਆਪਣਾ ਬਰਗਰ ਦਾ ਹੈ ਨਹੀਂ ਬਰਗਰ, ਚੱਲ ਪਰਸੋਂ ਵੀ ਆਪਣੇ ਤੋਂ ਗਾਹਕ ਆਏ ਸੀ ਤੇ ਸਾਨੂੰ ਇਹ ਸੀ ਕਿ ਚੱਲ ਆਪਾਂ ਰੱਖ ਲੈਂਦੇ ਆ।
ਪਰ ਮੇਰਾ ਮੋੜਨ ਨੂੰ ਕਸਟਮਰ ਦਿਲ ਨਹੀਂ ਕਰਦਾ। ਜਦੋਂ ਆਪਾਂ ਆਏ ਹਾਂ ਤੇ ਫਿਰ ਕਾਹਦੀ ਗੱਲ ਆ? ਫਿਰ ਜੋ ਜਿਹੜੀ ਚੀਜ਼ ਆਪਣੇ ਕੋਲ ਅਵੇਲੇਬਲ ਆ, ਕੁਝ ਹਿੰਮਤ ਕਰਕੇ ਆਪਣਾ ਫਰਜ਼ ਬਣਦਾ। ਜਦੋਂ ਕੰਮ ਹੀ ਕਰਨ ਆ ਗਏ ਘਰੋਂ।
ਆ ਦੇਖੀ ਹੁਣ।
ਹੁਣ ਪੂਰੀ ਵਧੀਆ ਬਣੀ ਆ ਟਿੱਕੀ। ਆ ਬਾਹਰ ਕਰਕੇ ਵੀਡੀਓ ਵਿਖਾ।
ਇਹ ਆਪਾਂ ਨੂੰ
ਕੋਈ ਕਹਿ ਨਹੀਂ ਸਕਦਾ ਬਰਗਰ ਵਾਲੀ ਟਿੱਕੀ ਆ ਕਿ ਕਿਹੜੀ ਆ।
ਇੱਧਰ
ਕੰਮ ਕਰਨ ਦੀ ਬੰਦੇ ਦੇ ਚਾਹਤ ਹੋਣੀ ਚਾਹੀਦੀ ਆ। ਇੱਕ ਬੰਦਾ ਹੀ ਰੱਬ ਨੇ ਬਣਾਇਆ ਜੋ ਕੁਝ ਵੀ ਕਰ ਸਕਦਾ। ਫਿਰ ਟਿੱਕੀਆਂ ਟੁੱਕੀਆਂ, ਬਰਗਰ ਬੁਰਗਰ ਤਾਂ ਛੋਟੀ ਮੋਟੀ ਗੱਲ ਆ। ਸ਼ੌਂਕ ਨਾਲ ਕੰਮ ਕਰੋ, ਸੋਹਣਾ ਹੀ ਹੁੰਦਾ।
ਹਾਂ, ਇਹਦੇ ਨਾਲ, ਇਹਦੇ ਨਾਲ, ਹਾਂ। ਹੁਣ ਕਰ ਨੂੰ ਰੱਖ, ਇਹਦੇ ਨਾਲ ਕਰ ਤੂੰ ਫਰਾਈ। ਵੇਖਿਆ ਤੇਲ ਪੈਂਦਾ ਏ, ਟੇਢੀ ਆ ਨਾ
ਪਕੌੜੇ ਯਾਰ। ਤਲਣੀ ਨਹੀਂ ਹੈਗੀ ਤੇ ਦੂਸਰੀ ਗੱਲ ਇਹ ਹੈ ਕਿ ਆਪਣੀ ਆੜੀ ਆ।
ਵੈਸੇ ਗੱਡੀ ਟੇਢੀ ਖਲੋਤੀ ਥੋੜ੍ਹੀ ਜਿਹੀ।
ਜਸ, ਆਹ ਸਟ੍ਰੇਟ ਆ, ਪਕੌੜੇ ਕੱਢਣ ਵਾਲੀ ਨਹੀਂ, ਉਹਨੇ ਚੱਕ ਕੇ ਤਾਂ ਲੈ ਆਉਣੀ, ਤੇਲ ਨਹੀਂ ਆਉਣਾ, ਇਹਦੇ ਨਾਲ ਤੇਲ ਆਉਂਦਾ ਵੀ।
ਇੱਥੇ ਰੱਖ ਦੇ। ਤਿੰਨ ਕੁ ਬਣਾ ਲਾ, ਬਹੁਤ ਆ। ਫੇਰ ਜੇ ਆਊਗਾ ਕੋਈ ਤੇ ਫੇਰ ਆਪਾਂ ਕਰ ਲਾਂਗੇ ਆਪਣੇ ਕੰਮ। ਉਹ ਆਪਾਂ ਨੂੰ ਥੱਲੇ ਰੰਗ ਕਾਲਾ ਤਾਂ ਕਰਕੇ ਦਿਖਦਾ, ਫਾਈਬਰ ਜੋ ਹੈ ਨਾ, ਫਾਈਬਰ ਹਰੀ ਆ, ਉਹਦੇ ਚੱਕਰ ਦੇ ਵਿੱਚ ਥੋੜ੍ਹਾ ਸਾਡਾ ਰੰਗ ਇਹ ਦੇਖੋ। ਚਲੋ ਠੀਕ ਹੈ ਜੀ, ਮਿਲਦੇ ਹਾਂ। ਟਿੱਕੀਆਂ ਡਏ ਹਾਂ ਬਣਾਉਣ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ ਨਾਲ। ਚਲੋ ਠੀਕ ਹੈ, ਮਿਲਦੇ ਹਾਂ ਫੇਰ ਆਪਾਂ।